ਪਰਸੋਂ ਜੀ ਕੋਈ ਕਾਰਨ ਕਰਕੇ ਜੀ ਖੇਤ ਸਾਡੇ ਅੱਗ ਲੱਗੀ ਸੀ ਜੀ, ਬਲਕਿ ਅਸੀਂ ਨੇ ਉਹ ਅੱਗ ਨਹੀਂ ਲਾਈ ਸੀ ਜੀ, ਤਾਂ ਵੀ ਉਹ ਮਸਲਾ ਸੋਲਡ ਆਊਟ ਹੋ ਗਿਆ ਸੀ ਜੀ ਬਹਿ ਕੇ ਉਹਨਾਂ ਨਾਲ। ਉਹ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਅੱਗੇ ਤੋਂ ਅੱਗ ਨਾ ਲਾਇਓ। ਅਸੀਂ ਕਿਹਾ ਸੀ ਵੀ ਅੱਗ ਅਸੀਂ ਪਹਿਲਾਂ ਵੀ ਨਹੀਂ ਲਾ ਰਹੇ ਸੀਗੇ, 5 ਸਾਲਾਂ ਤੋਂ ਅਸੀਂ ਸੁਪਰ ਸੀਡਰ ਨਾਲ ਕਣਕ ਬੀਜਦੇ ਜੀ, ਹੁਣ ਵੀ ਘਰ 'ਚ ਖੇਤ 'ਚ ਖੜ੍ਹੇ ਨੇ ਜੀ। ਅਤੇ ਉਹ ਸਾਰਾ ਮਸਲਾ ਸੋਲਡ ਆਊਟ ਹੋ ਗਿਆ ਜੀ। ਕੱਲ੍ਹ ਦੁਬਾਰਾ ਫੇਰ ਜੀ ਉਹ ਆਏ ਜੀ, ਤਿੰਨ ਵਾਰੀ ਉਹ ਜੀ ਖੇਤ 'ਚ ਆਏ, ਬਲਕਿ 1.5 ਕਿੱਲੇ 'ਚ ਅੱਗ ਲੱਗੀ ਸੀ ਜੀ, ਅੱਗ ਵੀ ਨਹੀਂ ਮਤਲਬ ਥੋੜ੍ਹਾ ਬਹੁਤਾ ਲੱਗੀ ਸੀ। ਅਤੇ ਉਹ ਫੋਟੋ ਵਗੈਰਾ ਖਿੱਚ ਕੇ ਲੈ ਗਏ ਜੀ। ਫਾਦਰ ਸਾਹਿਬ ਨੇ ਕਿਹਾ ਵੀ ਇਹ ਕੀ ਗੱਲ ਹੈ, ਵੀ ਗਲਤ ਗੱਲ ਹੈ ਤੁਹਾਡੇ ਵਾਸਤੇ। ਅਸੀਂ ਉਹਨਾਂ ਨੂੰ ਬਿਲਕੁਲ ਰਿਕੁਐਸਟ ਨਾਲ ਗੱਲ ਕਰ ਰਹੇ ਸੀ ਉਹਨਾਂ ਨਾਲ, ਕੋਈ ਉਹਨਾਂ ਨਾਲ ਉਹ ਨਹੀਂ ਕਰਿਆ ਹੈਗਾ ਜੀ। ਅਤੇ ਉਹ ਕਹਿੰਦੇ ਅਸੀਂ ਤਾਂ ਐਵੇਂ ਹੀ ਕਰਾਂਗੇ, ਜਿਹੜਾ ਕੁਛ ਹੁੰਦਾ ਤੁਹਾਥੋਂ ਕਰ ਲਓ। ਕਹਿੰਦੇ ਵੀ ਸਾਡਾ ਤਾਂ ਮਰਨ ਹੋਇਆ ਪਿਆ, ਵੀ ਪਹਿਲਾਂ ਜੀਰੀ ਘੱਟ ਨਿਕਲੀ, ਹੁਣ ਤੁਸੀਂ ਸਾਨੂੰ ਕਣਕ ਦੀ ਬਿਜਾਈ ਵੀ ਨਹੀਂ ਕਰਨ ਦੇ ਰਹੇ। ਕਹਿੰਦੇ ਵੀ ਉਹ ਤਾਂ ਐਵੇਂ ਹੀ ਕਰਾਂਗੇ ਅਸੀਂ ਤਾਂ, ਜਿਹੜਾ ਕੁਛ ਹੁੰਦਾ ਉੱਥੋਂ ਕਰ ਲਓ। ਕਹਿੰਦੇ ਮਰਨਾ ਮਰੋ, ਕੁਛ ਮਰਜ਼ੀ ਕਰੋ।
ਬਿਲਕੁਲ ਜੀ, ਉਹਨਾਂ ਵੱਲੋਂ ਗਲਤ ਵਿਵਹਾਰ ਕੀਤਾ ਗਿਆ, ਉਸੇ ਕਾਰਨ ਇਸ ਨੇ ਮਤਲਬ ਇਹ ਖੌਫਨਾਕ ਕਦਮ ਚੁੱਕਿਆ।
ਕੀ ਗੱਲ, ਮਾਮਲਾ ਕੀ ਸੀ ਪੂਰਾ, ਕੀ ਗੱਲਬਾਤ?
ਮਾਮਲਾ ਪ੍ਰਧਾਨ ਜੀ ਕੁਛ ਨਹੀਂ ਤੀ, ਸੁਪਰ ਸੀਡਰ ਨਾਲ ਕਣਕ ਬੀਜ ਰਿਹਾ ਤੀ। ਮਾਮਲਾ ਤਾਂ ਬਲਕਿ ਇਸ ਨੇ ਜਿਹੜੀ ਉੱਪਰਲੀਆਂ ਲਾਈਨਾਂ ਹੁੰਦੀਆਂ ਨੇ, ਥੋੜ੍ਹਾ ਬਹੁਤਾ ਫੂਸ ਕਹਿੰਦੇ ਜਿਹਨੂੰ ਆਪਾਂ, ਉਹ ਇੱਕ ਦਿਨ ਪਹਿਲਾਂ ਹੀ ਹੋਈ ਤੀ। ਉੱਦਾਂ ਪੁਲਿਸ ਅਧਿਕਾਰੀ ਵੀ ਨਾਲ ਤੇ ਉਹਦਾ ਗੱਲ ਮੁੱਕ ਗਈ ਤੀ। ਇਹਨਾਂ ਨੇ ਕਹਤੇ ਵੀ ਚੱਲ ਕੋਈ ਗੱਲ ਨਹੀਂ ਵੀ ਅਸੀਂ ਨਹੀਂ ਲਾਵਾਂਗੇ। ਉਹ ਫਾਇਰ ਬ੍ਰਿਗੇਡ ਨਾਲ ਮਾੜਾ ਮੋਟਾ ਪਾਣੀ ਪੂਣੀ ਮਾਰ ਕੇ ਮੁੜ ਕੇ ਤੇ ਕੱਲ੍ਹ ਤਾਂ ਇਹ ਸੁਪਰ ਸੀਡਰ ਲਿਆ ਕੇ ਆਪਣੇ ਰਿਸ਼ਤੇਦਾਰਾਂ ਦਾ ਲਿਆ ਕੇ ਕੱਲ੍ਹ ਇਹ ਕਣਕ ਬੀਜ ਰਹੇ ਤੇ। ਕੱਲ੍ਹ ਤਾਂ ਸਿਵਲ ਅਧਿਕਾਰੀ ਵਾਰ-ਵਾਰ ਇਹਨਾਂ ਦੇ ਦੱਸਣ ਮੁਤਾਬਕ ਵਾਰ-ਵਾਰ ਗੱਡੀ ਲੈ ਕੇ ਆਉਂਦੇ ਰਹੇ ਅਤੇ ਉਹ ਕਹਿੰਦੇ ਰਹੇ ਜੀ ਵੀ ਤੁਸੀਂ ਸਾਡੇ ਨਾਲ ਕੋਈ ਗੱਲਬਾਤ ਕਰੋ, ਅੱਜੇ ਨਿਬੇੜ ਦਿਆਂਗੇ ਅਸੀਂ, ਜੇ ਵੱਧ ਘੱਟ ਕਰਨਾ ਉਹ ਵੀ ਕਰ ਦਾਂਗੇ। ਪਰ ਇਹ ਕਹਿੰਦਾ ਵੀ ਜਦੋਂ ਅਸੀਂ ਕੁਛ ਕੋਈ ਗੁਨਾਹ ਕਰੀ ਨਹੀਂ, ਵੀ ਦੱਸੋ ਵੀ ਅਸੀਂ ਵੱਧ ਘੱਟ ਵੀ ਕੀ ਕਰੀਏ। ਤਾਂ ਇਸ ਤਰ੍ਹਾਂ ਇਹਨਾਂ ਦੀ ਥੋੜ੍ਹੀ ਬਹੁਤੀ ਕਿਸੇ ਤਰ੍ਹਾਂ ਤਲਖੀ 'ਚ ਫਿਰ ਇਹ ਕਹਿੰਦਾ ਵੀ ਅਸੀਂ ਜਥੇਬੰਦੀ ਵਾਲਿਆਂ ਨੂੰ ਬੁਲਾਉਂਦੇ ਹਾਂ। ਉਹ ਕਹਿੰਦੇ ਜੀ ਜਿਹਨੂੰ ਮਰਜ਼ੀ ਬੁਲਾ ਲਓ ਜਥੇਬੰਦੀਆਂ ਨੂੰ, ਵੀ ਸਾਡਾ ਕੁਛ ਨਹੀਂ ਵਿਗੜਦਾ। ਇਸ ਕਰਕੇ ਫਿਰ ਜਦੋਂ ਇਹਨਾਂ ਦੀ ਉਹ ਹੋਈ, ਫਿਰ ਇਹ ਕਹਿੰਦਾ ਵੀ ਸਾਨੂੰ ਤਾਂ ਪਹਿਲਾਂ ਸਾਡੀ ਜਿਹੜੀ ਜੀਰੀ ਦੀ ਫਸਲ ਹੈ ਵੀ 30% ਤੋਂ ਉਹੀ ਘੱਟ ਗਈ।